ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਾਬਿਓ, ਕਾਲ ਪਰ ਨਵਾਂ, ਅੱਜ ਪਹਿਲੇ ਦਿਨ ਉੱਡਣਾ ਨਹੀਂ ਆਉਂਦਿਆ, ਇਹਨੂੰ ਬਾਲੀਏ ਇਸ ਲਈ। ਲੋ ਜੀ ਬਾਬਿਓ, ਟਾਈਮ ਹੋਈ ਜਾਂਦਾ ਜ਼ਿਆਦਾ ਤੇ ਮੁੰਡਾ ਕਹਿੰਦਾ ਬਾਲੀਏ, ਤੇ ਉਧਰ ਸਾਡੇ ਗੁਆਂਢੀ ਨੇ ਵੀ ਉਡਾ ਤੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਤਾਂ ਤਾਂ ਨੂੰ ਜਾਂਦੇ ਹੋਏ ਚੌਥਾ ਵੀ ਆ ਗਿਆ ਕਾਂਤ ਵਾਲਾ ਬੱਚਾ। ਕਹਿੰਦੇ ਪਾਸੇ ਹੋ ਕੇ ਗੱਲ ਕਰੋ ਅੱਜ ਵੀਰਿਓ। ਦੂਜੀ। ਹਾਂਜੀ ਵੀਰੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੋ ਮੇਰੇ ਭਰਾ? ਲੋ ਜੀ, ਅੱਜ ਉਡਾਨੇ ਬੱਚੇ ਜਿਹੜੇ ਥੋੜੇ ਛੋਟੇ ਸੀ। ਦੂਜਾ ਪੂੰਗ ਆ, ਤੀਜਾ ਪੂੰਗ ਉੱਧਰ ਉਹ ਤਿਆਰ ਹੋਣ ਡਿਆ ਅਜੇ। ਇਹਨਾਂ ਨੂੰ ਉਡਾਨੇ ਆ। ਚੈੱਕ ਕਰੋ ਬੱਚਾ, ਉਡਾ ਕੇ ਦਿਖਾਨੇ ਆ ਇਹਨਾਂ ਨੂੰ, ਇੱਕ ਇੱਕ ਕਰਕੇ ਉਡਾਨੇ ਆ। ਹਲੇ ਸ਼ੇਰਾ ਪਹਿਲਾਂ ਕਰੋ ਚੈੱਕ। ਦੂਸਰਾ ਝਾਲਰ ਵਾਲਾ। ਚੱਲ ਸ਼ੇਰਾ, ਕਰੋ ਚੈੱਕ ਤੀਜਾ ਲਾਲ ਚੀਨੀ ਪੰਜਾਬੀ ਕਸ਼। ਚੱਲ ਪੁੱਤ ਉੱਧਰ। ਇਹਨੂੰ ਕੱਢਦੇ ਆ। ਅੱਛਾ, ਬਾਕੀ ਬੱਚੇ ਉੱਧਰ ਆ, ਉੱਧਰੋਂ ਕੱਢਦੇ ਆ। ਨਾਲੇ ਲਵਾਤੀ ਕਬੂਤਰਾਂ ਨੂੰ ਧੁੱਪ ਅੱਜ ਫੇਰ। ਇਹ ਵੀ ਜ਼ਰੂਰੀ ਇਹਨਾਂ ਨੂੰ ਧੁੱਪ ਲਵਾਉਣੀ ਵੀ, ਜਿੱਦਾਂ ਅਸੀਂ ਰੋਜ਼ ਧੁੱਪ ਸੇਕਦੇ ਆ, ਉੱਦਾਂ ਇਹਨਾਂ ਲਈ ਵੀ ਜ਼ਰੂਰੀ ਇਹ ਚੀਜ਼। ਹੁਣ ਇੱਥੋਂ ਕੱਢਦੇ ਆ, ਕੱਢਦੇ ਆ ਜੀ ਲਾਲ ਚੀਨਾ ਜਰਾਬਾਂ ਵਾਲਾ, ਟੋਰੀ ਵਾਲਾ, ਰੱਬੀ ਟੋਰੀ। ਚੱਲ ਪੁੱਤ, ਅਗਲਾ ਅਗਲਾ ਕਿਹੜਾ ਆਵੇ, ਅਗਲਾ ਕਿਹੜਾ ਆਵੇ, ਅਗਲਾ ਆਵੇ। ਆ ਪੱਠੀ ਕੱਛ 'ਚ ਫੱਟਾ ਤੇ ਵੱਡਾ ਟੂਸਾ। ਚੱਲ ਬਈ, ਇਹਨਾਂ ਨੂੰ ਉਡਾਨੇ ਆ ਹੁਣ। ਬਾਕੀ ਕਿੱਧਰ ਆ ਸਾਰੇ?
ਉਹ ਅੰਦਰ ਚਲੇ ਗਏ।
ਅੰਦਰ ਵੜੀ ਜਾਂਦੇ।
ਬਸ ਇਹ ਅੰਦਰ ਨਹੀਂ ਭੁੱਲਦੇ ਉਸਤਾਦ।
ਲਾਲ ਚੀਨਾ ਤੇ ਆਹ ਬੱਚੇ ਦੋਨੋਂ ਭਰਾ ਹੀ ਆ, ਇੱਕੋ ਝੋਲੀ ਦੇ ਆ। ਇਹਦਾ ਮਾੜੀਆਂ ਜਿਹੀਆਂ ਖੱਬੀਆਂ ਕਾਂਤ ਕੀਤੀ ਤੇ ਉਹਦੀ ਸੱਜੀ ਕਾਂਤ ਕੀਤੀ ਮਾੜੀ ਜਿਹੀ। ਇਹ ਆ ਜੀ ਬੱਚੇ ਸੱਤ ਹੋ ਗਏ ਆ। ਹੁਣ ਪਹਿਲਾਂ ਬੰਨ੍ਹਦੇ ਅਸੀਂ ਕਬੂਤਰ ਇੱਕ ਤੇ ਫੇਰ ਇਹਨਾਂ ਨੂੰ ਛੇੜਦੇ ਆ। ਬੰਦ ਕਰ ਲਈਏ ਪਹਿਲਾਂ।
ਖਾਲਾ ਵੀ ਇੱਕ ਸਾਲ ਫਰਾ ਚੱਲੂ। ਤੇ ਆਹ ਗੱਲ ਆ ਆਪਣਾ। ਲੋ ਜੀ ਬਾਬੇ, ਹੁਣ ਬੰਨ ਲਈ ਆ ਕਬੂਤਰ ਉੱਤੇ। ਕਬੂਤਰ ਕਿੱਧਰ ਆ ਬਈ ਉਹ?
ਖੁੱਡੇ ਕਰਤੇ ਸੀ ਸਾਫ਼।
ਇੱਥੇ ਵੀ ਕਰਦੇ ਸਾਫ। ਉਹਨੂੰ ਬੰਨੀਏ ਛਤਰੀ ਤੇ।
ਵੱਡੇ ਕਬੂਤਰ ਧੁੱਪ ਧੁੱਪ ਸੇਕ ਕੇ ਚਲੇ ਗਏ ਅੰਦਰ।
ਤੇ ਆ ਮੁੰਡਿਆ, ਇਹਨੂੰ ਵੀ ਬੰਨੀਏ ਛਤਰੀ ਉੱਤੇ ਤੇ ਫੇਰ ਛੇੜਦੇ ਆ ਬੱਚੇ। ਹਜੇ ਇਹਨਾਂ ਨੂੰ ਜਾਲ ਉੱਤੇ ਲਾਏ ਆ, ਜਾਲ ਤੇ ਹੀ ਆ ਕੇ ਬਹਿੰਦੇ ਆ। ਜਦੋਂ ਇਹਨੂੰ ਕੱਢਾਂਗੇ ਬਾਜ਼ੀਆਂ ਵਾਲੀ, ਉਦੋਂ ਫਿਰ ਛਤਰੀ ਲੱਗੀ ਆ। ਆਹ ਛਤਰੀ ਵੱਡੀ ਵੀ ਪਈ ਏ ਤੇ ਛਤਰੀ ਲਾ ਕੇ ਤੇ ਛਤਰੀ ਤੇ ਗਜਾਵਾਂਗੇ। ਲੰਮੇ ਵੀ
ਬੱਚੇ ਵੀ ਲੈ ਰਹੇ ਆ ਧੁੱਪ ਦਾ ਆਨੰਦ।
ਨਿੱਕੇ ਬੱਚੇ ਵੀ। ਅਗਲੀ ਪਨੀਰੀ ਇਹ ਆ,
ਅਗਲੀ ਪਨੀਰੀ ਇਹ ਹੈ।
ਇਹਨਾਂ ਦੀ ਵਾਰੀ ਆਊਗੀ ਹੁਣ।
ਨੈਕਸਟ Next generation.
ਮਿੱਤਰੋ, ਸਾਡੇ ਕੋਲ ਟਾਈਮ ਥੋੜਾ ਘੱਟ ਹੀ ਹੁੰਦਾ, ਤਾਂ ਕਰਕੇ ਪਹਿਲਾਂ ਜਾਲ ਤੇ ਗਜਾ ਲਈਦੇ ਆ, ਜਾਲ 'ਚ ਪਾ ਕੇ ਤੇ ਜਦੋਂ ਇਹਨਾਂ ਨੂੰ ਕੱਢੀ ਦੇ ਆ ਬਾਜ਼ੀਆਂ ਲਈ ਸੀਜ਼ਨ ਉੱਤੇ, ਫਿਰ ਇਹਨਾਂ ਨੂੰ ਅਸੀਂ ਛਤਰੀ ਤੇ ਹੀ ਲਾਉਂਦੇ ਆ। ਛਤਰੀ ਉੱਤੇ ਭਾਈ ਦੇ ਤੇ ਡਾਲੀ ਦੇ ਆ। ਹਾਲ ਦੀ ਘੜੀ ਦੇ ਪਿੰਜਰੇ ਤੇ ਹੀ ਆਉਂਦੇ ਆ, ਪਿੰਜਰੇ ਤੇ ਹੀ ਗਿੱਝੇ ਆ, ਤਾਂ ਕਰਕੇ ਕਬੂਤਰ ਵੀ ਇਦਾਂ ਹੀ ਪਿੰਜਰੇ ਤੇ ਬੰਨੀ ਦਾ ਜਾਲੀ ਦੇ। ਚਲੋ ਬਾਬੇ, ਛੇੜ ਕੇ ਦਿਖਾਉਂਦਾ ਤੁਹਾਨੂੰ ਬੱਚੇ। ਚਲੋ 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 ਚਲੋ। ਲੋ ਜੀ, ਉੱਡ ਗਏ ਸਾਰੇ ਬੱਚੇ। ਹਵਾ ਥੋੜੀ ਜ਼ਿਆਦਾ ਹੀ ਚੱਲਦੀ ਪਈ ਅੱਜ, ਸਾਰੇ ਹੀ ਪਰਾਂ ਨੂੰ ਚੱਲ ਗਏ।
ਅੱਜ ਕਿਸੇ ਨੇ ਨਹੀਂ ਉਡਾਏ, ਤਾਂ ਕਰਕੇ ਨਹੀਂ ਉਡਾਏ। ਹੁਣ ਪਤਾ ਨਹੀਂ ਕੋਈ ਸਾਡੇ ਕਬੂਤਰ ਉੱਡਦੇ ਦੇਖ ਕੇ ਛੇੜਦੇ।
ਹਾਂ, ਪਤਾ ਕੁਛ ਨਹੀਂ ਹੈ।
ਪਤਾ ਕੁਛ ਨਹੀਂ।
ਮਾੜਾ ਧਿਆਨ ਰੱਖੀ ਮੁੰਡਿਆ।
ਸਾਡੇ ਆਸੇ ਪਾਸੇ ਦਰਖਤ ਜ਼ਿਆਦਾ ਹੋਣ ਕਰਕੇ ਬੈਰੀ ਜ਼ਿਆਦਾ ਪੈਂਦੀ ਹੈ।
ਆਸ਼ਿਕ ਕਿੱਧਰ ਵੜਿਆ ਹੈ?
ਉਧਰ।
ਆਸ਼ਿਕਾ ਮਾਰ। ਚਲੋ ਮਿੱਤਰੋ, ਬੱਚੇ ਉੱਡ ਗਿਆ, ਹੁਣ ਕਰਦੇ ਆ ਤੁਹਾਡੇ ਨਾਲ ਅੱਗੇ ਕੰਟੀਨਿਊ। ਮਾੜਾ ਜਿਹਾ ਨਿਗਾਹ ਮਾਰ ਲਈਏ ਬੱਚਿਆਂ ਤੇ ਅਸੀਂ। ਕਾਲ ਭਰਾ ਜਾਂ ਨਵਾਂ ਥੋੜਾ ਜਿਹਾ, ਇਹ ਅੱਜ ਪਹਿਲੇ ਦਿਨ ਹੀ ਉੱਡਿਆ। ਡਰ ਵੀ ਦੇਖ ਲਓ ਉਹਦੀ, ਉੱਡਣਾ ਵੀ ਨਹੀਂ ਆਉਂਦਾ ਚੰਗੀ ਤਰ੍ਹਾਂ ਇਹਨੂੰ ਤੇ ਬਿੰਦਾ ਫਿਰਦਾ ਸਾਲਾ। ਸੰਭਾਲੀ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਾਬਿਓ, ਕਾਲ ਪਰ ਨਵਾਂ, ਅੱਜ ਪਹਿਲੇ ਦਿਨ, ਉੱਡਣਾ ਨਹੀਂ ਆਉਂਦਿਆ ਇਹਨੂੰ, ਸੰਭਾਲੀਏ ਇਹਨੂੰ। ਚਲੋ ਜੀ, ਆਏ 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 ਆਏ। ਲੋ ਜੀ ਬਾਬੇ, ਇੱਕ ਹੋਰ ਬੱਚਾ ਭਾਲਿਆ, ਇਹ ਵੀ ਨਿੱਕਾ ਹੀ ਹੈ ਅਜੇ ਤੇ ਬਾਕੀ ਛੇ ਰਹਿ ਗਏ ਆ। ਆਹ ਘੁੰਮਦੇ ਫਿਰਦੇ ਆ ਵੀ ਦੇਖੋ। ਲੋ ਬਾਬੇ, ਉਹ ਦੋ ਹੋਰ ਆ ਗਏ ਬਹਿਣ। ਕਰੋ ਚੈੱਕ, ਇਹਨਾਂ ਨੂੰ ਵੀ ਬਹਾਨੇ ਆ ਹੁਣ ਆਵਾਜ਼ ਮਾਰ ਕੇ। ਆ ਜਾ, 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 ਆ ਜਾ। ਬਹਿ ਬਹਿ ਪੁੱਤ, ਬਹਿ ਬਹਿ ਬਹਿ। ਲੋ ਬਾਬੇ, ਇੱਕ ਹੋਰ ਬਹਿ ਗਈ ਤੇ ਦੂਜੀ ਬਹਿੰਦੀ ਬਹਿੰਦੀ ਤਾਂਹ ਨੂੰ ਚੜ ਗਈ।
ਮਾਰੋ ਜੀ ਨਿਗਾਹ, ਦੋ ਹੋ ਜਾਂਦੇ ਆ। ਇੱਕ ਆ ਥੱਲੋਂ ਜਿਹੜੀ ਬਹਿੰਦੀ ਬਹਿੰਦੀ ਤਾਂਹ ਨੂੰ ਗਈ ਬੱਚੀ ਜੀ, ਤੇ ਦੋ ਆ ਰਹੇ। ਇਹ ਆ ਜੀ ਇੱਕ ਟੋਰੀ ਵਾਲਾ ਬੱਚਾ ਤੇ ਇੱਕ ਲਾਲ ਚੀਨੀ ਕੱਛ ਵਾਲੀ। ਲੋ ਜੀ, ਇਹ ਤੇ ਹੋ ਗਏ ਇਕੱਠੇ, ਇਹ ਨਹੀਂ ਆਂਦੇ ਛੇਤੀ ਹੁਣ। ਇਹ ਤੇ ਤਾਂ ਤਾਂ ਨੂੰ ਜਾਂਦੇ ਆ। ਚੌਥਾ ਵੀ ਆ ਗਿਆ ਕਾਂਤ ਵਾਲਾ ਬੱਚਾ। ਕਹਿੰਦੇ ਪਾਸੇ ਹੋ ਕੇ ਗੱਲ ਕਰੋ ਅੱਜ ਵੀਰਿਓ, ਦੂਜੀ ਤੀਜੀ ਡਾਰ ਆ ਅੱਜ ਸਾਡੀ। ਬਹਾਨ ਬੂਨ ਦਾ ਖਿਆਲ ਤੇ ਕੱਢ ਦੋ ਦਿਮਾਗ 'ਚ ਹੁਣ। ਇਕੱਠੇ ਹੋ ਗਏ ਦੇਖੋ ਚਾਰੇ। ਇਹ ਥੋੜਾ ਉੱਚਾ ਉੱਡਦੇ ਆ ਤੇ ਇੱਕ ਪੱਠੀ ਜੀ ਥੱਲੇ ਆ। ਉਹ ਵੀ ਦਿਖਾਣਾ ਤੁਹਾਨੂੰ ਕਿੱਧਰ। ਆਇਆ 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 ਆਇਆ, ਬਹਿ ਬਹਿ ਪੁੱਤ, ਬਹਿ ਬਹਿ, ਆਇਆ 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 ਆਇਆ। ਲੋ ਜੀ ਬਾਬਿਓ, ਬਹਿ ਗਈ ਚੌਥੀ ਵੀ। ਤੇ ਉਹ ਚਾਰ ਕਹਿੰਦੇ ਪਾਸੇ ਹੋ ਕੇ ਗੱਲ ਕਰੋ ਅੱਜ, ਅੱਜ ਅਸੀਂ ਕੁਝ ਕਰਕੇ ਹੀ ਉਤਰਾਂਗੇ ਥੱਲੇ। ਮਾਰਦੇ ਠਾਪੇ। ਚਲੋ ਦਿਖਾਨਾ ਜਦੋਂ ਇਹ ਵੀ ਆਂਦੇ ਥੱਲੇ। ਆ ਵੀ ਜੀ ਦੋ ਹਜ਼ਾਰ ਪੱਚੀ ਲਈ ਹੈ। ਇਹ ਥੋੜੇ ਵੱਡੇ ਹੋ ਗਏ ਜਿਹੜੇ ਪੱਠੇ ਬਣ ਚੁੱਕੇ ਆ ਹੁਣ। ਤੇ ਇੱਧਰ ਮੁੰਡਾ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਕਹਿੰਦੇ। ਮੁੰਡਾ ਕੀ ਕਹਿਣਾ ਚਾਹੁੰਦਾ ਹੈ?
ਉਸਤਾਦ ਪਟਵਾਰੀ ਟਾਲੀਆਂ ਨੇ ਫਿਰ ਨਹੀਂ ਮੰਨਦੇ।
ਨਾ ਨਾ ਵੀਰ, ਕਹਿੰਦੇ ਪਾਸੇ ਹੋ ਕੇ ਗੱਲ ਕਰੋ ਤੁਹਾਨੂੰ।
ਪਾਸੇ ਹੋਏ ਗੱਲ ਕਰੋ ਕਦੇ।
ਉਹ ਜਾਂਦੀ ਤੇ ਚੜ੍ਹਦੀ ਫੇਰ ਦੁਬਾਰਾ।
ਤੇ ਤੇ ਝੋਟਾ ਇਹ ਬਕਦਾ।
ਹੈਂ, ਕਿੱਦਾਂ ਘੁੱਕ ਘੁੱਕ ਕੇ ਚੜ੍ਹਦੀ ਆ ਕਹਿੰਦੇ ਮੇਰੇ ਵੀਰਿਓ। ਲੋ ਜੀ ਬਾਬਿਓ, ਟਾਈਮ ਹੋਈ ਜਾਂਦਾ ਜ਼ਿਆਦਾ ਤੇ ਮੁੰਡਾ ਕਹਿੰਦਾ ਬਹਾਲੀਏ, ਤੇ ਉਧਰ ਸਾਡੇ ਗੁਆਂਢੀ ਨੇ ਵੀ ਉਡਾ ਤੇ ਤੇ ਬਹਿਰੀ ਆਉਣ ਦੇ ਚਾਂਸ ਜ਼ਿਆਦਾ ਹੈ।
ਆਇਆ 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 ਆਇਆ।
ਆ ਜਾ ਆ ਜਾ ਆ ਜਾ ਆ ਜਾ। ਚਲੋ ਇਹਨਾਂ ਨੂੰ ਬਹਾ ਕੇ ਤੁਹਾਡੇ ਨਾਲ ਅੱਗੋਂ ਸ਼ੇਅਰ ਕਰਦੇ ਆ ਕੰਟੀਨਿਊ। ਬਹਾ ਲਈਏ ਇਹਨਾਂ ਨੂੰ ਥੋੜਾ ਜਿਹਾ। ਆਏ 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 ਆਏ। ਲੈ ਜਾਓ ਭੈਣ, ਆਪਣੀ ਮਰਜ਼ੀ ਨੇ ਬਹਿਣੇ ਆ ਵੀਰ। ਲਾ ਲਓ ਕਹਿੰਦੇ ਤੁਸੀਂ ਜ਼ੋਰ ਜਿੰਨਾ ਲਾਣਾ। ਚਲੋ ਦੇਖਦੇ ਕਦੋਂ ਕੁ ਬਹਿੰਦੇ ਆ। ਹਾਂਜੀ, ਇੱਕ ਤੇ ਬਹਾਲਿਆ ਜੀ ਟੋਰੀ ਵਾਲਾ ਤੇ ਦੂਜੇ ਤਿੰਨ ਬਹਿੰਦੇ ਬਹਿੰਦੇ ਫੇਰ ਉੱਚੇ ਹੋ ਗਏ। ਇੱਕ ਆ ਰਹੀ ਲਾਲ ਚੀਨੀ ਕੱਛ ਵਾਲੀ ਤੇ ਦੋ ਹੋਰ ਤਾਂ ਇੱਕ ਆ ਰਿਹਾ ਜੀ ਕਾਂਤਾ ਵਾਲਾ ਤੇ ਨਾਲ ਹੀ ਤੇ ਆ ਲਾਲ ਚੀਨੀ। ਉੱਚੇ ਹੋ ਗਏ ਜੀ ਫੇਰ ਬਹਿੰਦੇ ਬਹਿੰਦੇ, ਇੱਕ ਬਹਿ ਗਿਆ ਲਾਲ ਚੀਨਾ। ਲੋ ਜੀ ਬਾਬਿਓ, ਬੱਚੇ ਭਾਲੇ ਆ ਸਾਰੇ ਅੱਠੇ ਦੇ ਅੱਠੇ ਹੀ। ਹੁਣ ਇਹਨਾਂ ਸਾਰਿਆਂ ਨੂੰ ਕਰਦੇ ਅਸੀਂ ਅੰਦਰ ਤੇ ਫਿਰ ਤੁਹਾਡੇ ਨਾਲ ਮਿਲਦੇ ਆ, ਕਰਦੇ ਆ ਗੱਲ। ਹਾਂਜੀ ਵੀਰੋ, ਕਰਤੇ ਜੀ ਸਾਰੇ ਜਾਨਵਰ ਅੰਦਰ, ਬੱਚੇ ਬੁੱਚੇ ਵੀ ਕਰਤੇ ਅੰਦਰ ਤੇ ਕਬੂਤਰ ਵੱਡੇ ਵੀ ਕਰਤੇ ਸਾਰੇ ਅੰਦਰ। ਦੇਖੋ ਵਿੱਚ ਬੱਚੇ ਆ ਤੇ ਪੱਠੀਆਂ ਪੁੱਠੀਆਂ ਤੇ ਇੱਧਰ ਸਾਰੇ ਕਬੂਤਰ ਆ। ਬਾਕੀ ਮੇਰਾ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਪਿੱਛੇ ਵੀ ਪਾਣੀ ਲਈ, ਮਿੱਟੀ ਲਈ ਕਈ ਚੀਜ਼ਾਂ ਪਾਈਆਂ ਫਿੰਸੀਆਂ ਲਈ, ਜਿਹੜੇ ਮੇਰੇ ਵੀਰ ਨੇ ਨਹੀਂ ਦੇਖੀ ਉਹ ਪਿੱਛੇ ਜਾ ਕੇ ਦੇਖ ਸਕਦਾ ਪਿਛਲੀਆਂ ਵੀਡੀਓ ਵਿੱਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ।